ਅੱਜ ਤੋਂ ਅੱਸੂ ਦੇ ਨਰਾਤੇ ਸ਼ੁਰੂ ਹੋ ਗਏ ਤੇ ਨਾਲ ਹੀ ਤਿਉਹਾਰਾਂ ਦਾ ਸੀਜ਼ਨ ਵੀ ਸ਼ੁਰੂ ਹੋ ਗਿਆ ਤੇ ਜਿਸ ਦੇ ਚੱਲਦੇ ਬਾਜ਼ਾਰਾਂ ਵਿੱਚ ਰੌਣਕਾਂ ਸ਼ੁਰੂ ਹੋ ਗਈਆਂ। ਉੱਥੇ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਇੱਕ ਵੱਡਾ ਤੋਹਫਾ ਜਿਹੜਾ ਦੇਸ਼ ਵਾਸੀਆਂ ਨੂੰ ਦਿੱਤਾ ਗਿਆ, ਉਹਨਾਂ ਵੱਲੋਂ ਜਿਹੜੀ GST ਘਟਾਈ ਗਈ ਹੈ। ਅੱਜ ਆਪਾਂ ਇਲੈਕਟ੍ਰੋਨਿਕ ਦੀ ਦੁਕਾਨ ਹਾਲ ਬਾਜ਼ਾਰ ਵਿੱਚ ਮੌਜੂਦ ਹੈ, ਜਿੱਥੇ ਆਪਾਂ ਵੇਖ ਸਕਦੇ ਹਾਂ ਕਿ ਇਲੈਕਟ੍ਰੋਨਿਕ ਦਾ ਸਮਾਨ ਮਿਲਦਾ ਹੈ, ਜਿੱਥੇ ਵਾਸ਼ਿੰਗ ਮਸ਼ੀਨਾਂ ਹੋਣ, ਏਸੀ ਹੋਣ, ਫਰਿੱਜ਼ ਹੋਣ, ਕੂਲਰ ਹੋਣ, ਹਰ ਇੱਕ ਚੀਜ਼ ਜਿਹੜੀ ਇੱਥੋਂ ਮਿਲਦੀ ਹੈ। ਤੇ ਉੱਥੇ ਅੱਜ ਇੱਥੇ ਗਾਹਕ ਵੀ ਮੌਜੂਦ ਨੇ ਤੇ ਦੁਕਾਨਦਾਰ ਵੀ ਮੌਜੂਦ। ਆਪਾਂ ਗੱਲਬਾਤ ਕਰਾਂਗੇ ਕਿ ਕੀ ਫਰਕ ਪਿਆ GST ਤੇ ਤੇ ਲੋਕਾਂ ਨੂੰ ਕਿੰਨਾ ਕੁ ਇੱਥੇ ਫਰਕ ਨਜ਼ਰ ਆ ਰਿਹਾ। ਤੁਸੀਂ ਵੇਖ ਸਕਦੇ ਹੋ ਆਪਾਂ ਦੁਕਾਨ ਤੇ ਖੜੇ ਹਾਂ, ਉੱਥੇ ਜਿਹੜੇ ਗਾਹਕ ਵੀ ਆਏ ਹੋਏ ਨੇ ਜਿਹੜੇ ਸਮਾਨ ਖਰੀਦਣ ਲਈ, ਕਿਉਂਕਿ ਅੱਜ ਤੋਂ ਜਿਹੜੇ ਨਰਾਤੇ ਸ਼ੁਰੂ ਹੋ ਗਏ ਨੇ, ਸਰਾਧ ਦਾ ਸੀਜ਼ਨ ਜਿਹੜਾ ਖਤਮ ਹੋ ਗਿਆ, ਉਸ ਤੋਂ ਬਾਅਦ ਬਾਜ਼ਾਰਾਂ 'ਚ ਰੌਣਕ ਹੋ ਗਈ ਤੇ ਲੋਕ ਵੀ ਆਪਣੇ ਘਰਾਂ ਨੂੰ ਚੀਜ਼ਾਂ ਖਰੀਦਣ ਦੇ ਲਈ ਆਏ ਨੇ। ਆਪਾਂ ਗੱਲਬਾਤ ਕਰਨਾ ਚਾਹਾਂਗੇ ਲੋਕਾਂ ਨਾਲ ਕੀ ਕਹਿਣਾ ਚਾਹੁੰਦੇ। ਸਤਨਾਮ ਜੀ, ਅੱਜ ਤੁਸੀਂ ਇਸ ਦੁਕਾਨ ਤੇ ਆਏ ਜੀ, ਕੀ ਲੈਣ ਲਈ ਆਏ ਜੀ?
ਸਰ, ਏਸੀ ਲੈਣ ਦੀ ਬੜੇ ਦਿਨ ਤੋਂ ਸੋਚ ਰਿਹਾ ਸੀ। ਗਰਮੀਆਂ ਇੱਦਾਂ ਲੰਘ ਗਈਆਂ, ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਫਿਰ ਸਰਾਧ ਆ ਕੇ ਥੋੜ੍ਹਾ ਜਿਹਾ ਪੈਸੇ ਦਾ ਬਜਟ ਬਣਿਆ, ਮੈਂ ਕਿਹਾ ਚਲੋ ਹੁਣ ਨਰਾਤਾ ਵਾ ਅੱਜ ਪਹਿਲਾਂ ਮਾਤਾ ਰਾਣੀ ਦਾ, ਅਤੇ ਅਸੀਂ ਫਿਰ ਲੈ ਲਈਏ। ਨਾਲੇ ਕੇਂਦਰ ਸਰਕਾਰ ਨੇ ਜੋ ਹੁਣ ਸਾਨੂੰ GST ਰਾਹਤ ਬਖਸ਼ੀ ਹੈ, 28 ਤੋਂ 18% ਹੋਈ ਹੈ, ਸਾਨੂੰ 2000 ਰੁਪਈਆ ਵੀ ਮਾਨਤਾਨ ਹੋ ਗਿਆ ਵਾ। ਇੱਕ ਸਰ ਦਾ ਰੇਟ ਵੀ ਪਹਿਲੇ ਰੀਜ਼ਨੇਬਲ ਸੀਗਾ ਬਹੁਤ, ਅਤੇ ਬਹੁਤ ਖੁਸ਼ੀ ਹੋਈ ਸਰ ਆ ਕੇ ਇੱਥੇ।
ਸਤਨਾਮ ਜੀ, ਅੱਜ ਤੁਸੀਂ ਇੱਥੇ ਪਹੁੰਚੇ ਜੀ, ਤੁਸੀਂ ਏਸੀ ਵਗੈਰਾ ਲੈਣ ਲਈ ਆਏ ਜੀ, ਲੱਗਦਾ ਕਿ ਜਿਹੜਾ ਕੇਂਦਰ ਸਰਕਾਰ ਨੇ ਬਹੁਤ ਵੱਡਾ ਤੋਹਫਾ ਦੇਸ਼ ਵਾਸੀਆਂ ਨੂੰ ਦਿੱਤਾ?
ਸਰ, ਬਹੁਤ ਵਧੀਆ ਹੋਇਆ ਜੇ ਤੋਹਫਾ ਦਿੱਤਾ। 2000 ਰੁਪਈਆ ਵੀ ਜੇ ਦੂਜਿਆਂ ਲਈ ਤਾਂ ਕੁਛ ਵੀ ਨਹੀਂ, ਸਾਡੇ ਲਈ ਬਹੁਤ ਕੁਛ ਹੈਗਾ ਵਾ। ਜਿੰਨੇ 10-15 ਹਜ਼ਾਰ ਰੁਪਈਆ ਸਾਡੀ ਮਹੀਨੇ ਦੀ ਸੈਲਰੀ ਹੈ, ਉਹਦੇ 'ਚ ਹੀ ਆਪਾਂ ਸਾਰਾ ਕੁਛ ਘਰ ਦਾ ਗੁਜ਼ਾਰਾ ਕਰਨਾ ਅਤੇ ਆਪਾਂ ਵੀ ਫਿਰ ਹੌਲੀ ਹੌਲੀ ਕਰਕੇ ਚੀਜ਼ਾਂ ਬਣਾਉਣੀਆਂ, ਸਾਡੇ ਲਈ 2000 ਰੁਪਇਆ ਵੀ ਬਹੁਤ ਹੁੰਦਾ।
ਕੇਂਦਰ ਸਰਕਾਰ ਦਾ ਧੰਨਵਾਦ ਕਰਨਾ ਚਾਹਾਂਗੇ।
ਧੰਨਵਾਦ ਕਰਦਾ ਜੀ।
ਰਾਜ ਸਿੰਘ ਜੀ, ਅੱਜ ਅੱਸੂ ਦੇ ਨਰਾਤੇ ਸ਼ੁਰੂ ਹੋ ਗਏ ਨੇ, ਉਤੋਂ ਕੇਂਦਰ ਸਰਕਾਰ ਨੇ ਇੱਕ ਵੱਡਾ ਤੋਹਫਾ ਦਿੱਤਾ ਗਿਆ ਜਿਹੜਾ GST ਦੇ ਰੇਟ ਘਟਾਏ ਗਏ ਨੇ। ਅੱਜ ਤੁਸੀਂ ਕੀ ਲੈਣ ਲਈ ਆਏ ਜੀ ਇੱਥੇ?
ਅੱਜ ਮੈਂ LED ਦੇਖਣ ਆਇਆ ਸੀਗਾ ਅਤੇ ਕਾਫੀ ਵਧੀਆ ਹੈ।
ਹਾਂਜੀ।
GST ਪਹਿਲਾਂ 28% ਸੀਗੀ, ਹੁਣ 28 ਤੋਂ ਸਿੱਧਾ 18% ਕਰ ਦਿੱਤੀ ਗਈ ਹੈ ਅਤੇ ਉਹ ਕਾਫੀ ਵਧੀਆ ਬੈਨੀਫਿਟ ਹੈ ਸਾਨੂੰ ਅਤੇ ਬਾਕੀ ਵਧੀਆ ਹੈ। ਪਹਿਲਾਂ ਸ਼ਰਾਧ ਚੱਲ ਰਹੇ ਸੀ, ਉਹਦੇ ਕਰਕੇ ਚੀਜ਼ ਲੈ ਨਹੀਂ ਪਾ ਰਹੇ ਸੀ। ਹੁਣ ਨਰਾਤੇ ਆ ਗਏ, ਪਹਿਲੇ ਨਰਾਤੇ 'ਤੇ ਸਾਨੂੰ ਇੰਨਾ ਵਧੀਆ ਬੈਨੀਫਿਟ ਮਿਲ ਗਿਆ ਤਾਂ ਹੋਰ ਕੀ ਚਾਹੀਦਾ।
ਫਿਰ ਰਾਜ ਜੀ, ਅਕਸਰ ਵੇਖਿਆ ਗਿਆ ਲੋਕ ਵੇਖਦੇ ਕਿ ਦੀਵਾਲੀ ਆਏਗੀ, ਦੁਕਾਨਦਾਰ ਸੇਲ ਲਗਾਉਣਗੇ ਤੇ ਆਪਾਂ ਲਵਾਂਗੇ, ਪਰ ਹੁਣ ਦੀਵਾਲੀ ਆਉਣ ਤੋਂ ਪਹਿਲਾਂ ਹੀ ਜਿਹੜਾ ਨਰਾਤੇ ਸ਼ੁਰੂ ਹੋ ਗਏ, ਕੇਂਦਰ ਸਰਕਾਰ ਵੱਲੋਂ ਇੱਕ ਵੱਡਾ ਤੋਹਫਾ ਦਿੱਤਾ ਗਿਆ, ਕਿਸ ਤਰ੍ਹਾਂ ਵੇਖਦੇ ਜੀ?
ਬਿਲਕੁਲ, ਬਹੁਤ ਵਧੀਆ ਤੋਹਫਾ ਹੈ। ਇਹ ਤੋਂ ਵਧੀਆ ਕੀ ਹੋ ਸਕਦਾ ਕਿ ਸਾਨੂੰ ਜੋ ਪਹਿਲਾਂ ਚੀਜ਼ ਮਹਿੰਗੀ ਮਿਲਦੀ, ਹੁਣ ਸਾਨੂੰ ਥੋੜ੍ਹੀ ਸਸਤੀ ਮਿਲੇਗੀ ਅਤੇ ਨਾਲ ਵਧੀਆ ਸਭ ਕੁਛ ਵਧੀਆ। ਸੈਂਟਰ ਸਰਕਾਰ ਨੇ ਵਧੀਆ ਕੀਤਾ ਜੋ ਕੀਤਾ।
ਅੱਜ ਕਿਹੜੀ ਦੁਕਾਨ ਤੇ ਆਏ ਤੇ ਕਿੱਥੇ ਆਏ ਤੁਸੀਂ?
ਅਸੀਂ ਆਏ ਜੀ ਹਾਲ ਬਾਜ਼ਾਰ ਇਲੈਕਟ੍ਰੋਨਿਕ ਸਟੋਰ ਅੰਮ੍ਰਿਤਸਰ ਅਤੇ ਕਾਫੀ ਵਧੀਆ ਸਾਡੇ ਓਨਰ ਵੀ ਸਾਨੂੰ ਨੌਨ 'ਚ ਹੀ ਨੇ, ਕਾਫੀ ਵਧੀਆ ਉਹਨਾਂ ਨੇ ਹੁਣ ਡੀਲ ਕੀਤਾ ਤਾਂ ਬਹੁਤ ਵਧੀਆ ਸ਼ੋਪ ਹੈ, ਨਾਲ ਵਧੀਆ ਸਾਰਾ ਕੁਛ।
ਹਾਂਜੀ। ਲੱਗਦਾ ਨਾ ਮਿਡਲ ਕਲਾਸ ਨੂੰ ਕਿੰਨਾ ਕੁ ਫਰਕ ਪਏਗਾ?
ਮਿਡਲ ਕਲਾਸ ਨੂੰ ਕਾਫੀ ਵਧੀਆ ਵਧੀਆ ਫਰਕ ਪਏਗਾ। ਮਤਲਬ ਲਾਈਕ ਉਹਨਾਂ ਨੂੰ ਚੀਜ਼ ਜੋ ਵੀ ਪਹਿਲਾਂ ਮਿਲਦੀ ਸੀ, ਜੋ 20,000 ਦੀ ਚੀਜ਼ ਆ, ਹੁਣ ਉਹਨਾਂ ਨੂੰ ਸਸਤੀ ਮਿਲੇਗੀ। ਜੋ ਮਿਡਲ ਕਲਾਸ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੈਲਰੀ ਕਿੰਨੀ ਕੁ ਹੁੰਦੀ ਹੈ ਨਾ, ਉਹਨਾਂ ਨੂੰ ਕਾਫੀ ਵਧੀਆ ਫਾਇਦਾ ਹੈ, ਵਧੀਆ ਹੈ ਸਾਰਾ ਕੁਛ।
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋਣ ਲੱਗਾ। ਜਿਸ ਤਰ੍ਹਾਂ ਨਰਾਤੇ ਸ਼ੁਰੂ ਹੁੰਦੇ ਨੇ, ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੁੰਦਾ, ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋ ਜਾਂਦਾ ਤੇ ਲੋਕ ਖਰੀਦਦਾਰੀ ਕਰਦੇ ਨੇ। ਅੱਜ ਦੁਕਾਨਦਾਰ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕੀ ਚਾਹੁੰਦੇ। ਭਾਈ, ਕੀ ਨਾਂ ਤੁਹਾਡਾ ਜੀ?
ਪ੍ਰਿੰਸ ਸਰ ਮੇਰਾ ਨਾਂ ਆ। ਮੋਬਾਇਲ ਸਟੋਰ ਅੰਮ੍ਰਿਤਸਰ ਹਾਲ ਬਾਜ਼ਾਰ ਮੇਰੀ ਸ਼ੋਪ ਆ ਇਲੈਕਟ੍ਰੋਨਿਕ ਦੀ।
ਹਾਂਜੀ।
ਜਿਹੜੀ ਸਰਕਾਰ ਨੇ 10% ਦੀ ਰਾਹਤ ਦਿੱਤੀ ਹੈ, ਉਹਦੇ ਨਾਲ ਕਸਟਮਰ ਨੂੰ ਕਾਫੀ ਫਾਇਦਾ ਹੁੰਦਾ ਪਿਆ। ਕਸਟਮਰ ਕਾਫੀ ਭਾਰੀ ਸੰਖਿਆ ਦੇ ਵਿੱਚ ਆ ਰਹੇ ਨੇ ਸ਼ੋਪ 'ਤੇ ਅਤੇ ਪੁੱਛ ਰਹੇ ਨੇ ਕਿ ਇਹਦੇ ਨਾਲ ਪਹਿਲਾਂ ਗਾਹਕ ਕਾਫੀ ਰੁਕਿਆ ਸੀ, ਬਟ ਹੁਣ ਨਰਾਤੇ ਵੀ ਸ਼ੁਰੂ ਹੋ ਗਏ ਨੇ। ਪਹਿਲੇ ਨਰਾਤੇ ਵਧੀਆ ਦਿਨ 'ਚ ਚੂਜ਼ ਕੀਤਾ ਸਰਕਾਰ ਨੇ, ਜਿਹਦੇ ਨਾਲ ਸਿੱਧਾ ਸਿੱਧਾ 10% ਦਾ ਕਸਟਮਰ ਨੂੰ ਫਾਇਦਾ ਹੋਏਗਾ।
ਤੇ ਪ੍ਰਿੰਸ ਜੀ, ਆਪਾਂ ਗੱਲ ਕਰਨਾ ਚਾਹਾਂਗੇ, ਦੱਸਣਾ ਚਾਹਾਂਗੇ ਕਿ ਕਿਹੜੀ ਚੀਜ਼ ਤੇ ਜਿਹੜਾ ਰੇਟ ਘਟਾਇਆ ਗਿਆ?
ਸਰ, 43 ਇੰਚ ਤੋਂ ਉੱਤੇ LEDਆਂ ਸਾਰੀਆਂ ਦੇ ਉੱਤੇ 28% GST ਉੱਤੇ 18% ਹੈਗੀ ਆ। ਏਸੀਆਂ ਦੇ ਉੱਤੇ 28% GST, ਉੱਤੇ ਵੀ 18% ਹੈਗੀ ਆ। ਵਾਸ਼ਿੰਗ ਮਸ਼ੀਨਾਂ 'ਤੇ 28% GST, ਉੱਤੇ ਵੀ 18% ਹੈਗੀ ਆ।
ਤੇ ਜੇ ਗੱਲ ਕੀਤੀ ਜਾਏ ਪ੍ਰਿੰਸ ਜੀ, ਇਸ ਤੋਂ ਥੱਡੀਆਂ ਜਿਹੜਾ 32 ਇੰਚੀ LED, ਉਹਨਾਂ ਦਾ ਕੀ ਰੇਟ ਹੈ ਤੇ ਹੁਣ ਰੇਟ ਦਾ?
ਉਹ ਸਰ ਸੇਮ ਰੇਟ ਆ, ਉੱਤੇ 18% ਹੀ ਪਹਿਲਾਂ ਵੀ GST, ਹੁਣ ਵੀ 18% ਹੀ ਆ।
ਅੱਛਾ, ਉਹਨਾਂ ਦੇ ਰੇਟ ਨਹੀਂ ਘਟਾਇਆ ਗਿਆ।
ਨਹੀਂ ਨਹੀਂ ਨਹੀਂ।
ਤੇ ਜੇ ਗੱਲ ਕੀਤੀ ਹੈ 43 ਇੰਚੀ LED ਦੀ, ਉਹਦਾ ਪਹਿਲਾਂ ਕੀ ਰੇਟ ਸੀ ਤੇ ਹੁਣ ਕੀ ਹੋਏਗਾ?
ਸਰ, ਪਹਿਲਾਂ ਐਗਜੈਂਪਲ ਲਾ ਲਓ ਕਿ 20,000 ਰੁਪਏ ਦੀ LED ਮੰਨ ਲਓ 43 ਇੰਚ, ਅਤੇ ਹੁਣ 18,000 ਰੁਪਏ ਦੀ ਹੋ ਗਈ। ਸਿੱਧਾ ਸਿੱਧਾ 2000 ਰੁਪਏ ਦਾ ਫਾਇਦਾ ਸਰ ਕਸਟਮਰ ਦਾ।
ਤੇ ਇਸ ਨਾਲ ਗਾਹਕਾਂ ਨੂੰ ਕਾਫੀ ਫਰਕ ਪਏਗਾ।
ਬਿਲਕੁਲ ਸਰ, ਬਿਲਕੁਲ ਪਏਗਾ ਫਰਕ।
ਜਿਹੜਾ ਕੇਂਦਰ ਸਰਕਾਰ ਨੇ ਜਿਹੜਾ ਹੁਣ ਤੁਹਾਡਾ ਵਿਆਹ ਸ਼ਾਦੀਆਂ ਸੀਜ਼ਨ ਸ਼ੁਰੂ ਹੋਣ ਲੱਗਾ, ਲੋਕ ਸਮਾਨ ਲੈ ਲਿਆਂਦੇ ਆਪਣੇ ਘਰਾਂ 'ਚ ਵਿਆਹ ਸ਼ਾਦੀਆਂ ਦੇਣ ਲਈ, ਕਾਫੀ ਗਾਹਕ ਹੋਣਾ।
ਬਿਲਕੁਲ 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 ਸਰ, ਬਿਲਕੁਲ।
ਬਿਲਕੁਲ ਜੀ, ਇਹ ਸਨ ਦੁਕਾਨਦਾਰ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਕਿ 28% GST ਤੋਂ ਸਿੱਧੀ 18% ਜਿਹੜੀ ਹੈ GST ਜਿਹੜੀ ਕਰ ਦਿੱਤੀ ਗਈ, 10% GST ਘਟਾ ਦਿੱਤੀ ਗਈ ਹੈ, ਜਿਸ ਨਾਲ ਗਾਹਕਾਂ ਨੂੰ ਕਾਫੀ ਜਿਹੜਾ ਹੈ ਉਹ ਫਰਕ ਪਏਗਾ। ਉੱਥੇ ਜਿਹੜੇ ਗਾਹਕ ਜਿਹੜੇ ਸਮਾਨ ਲੈਣ ਲਈ ਆ ਰਹੇ, ਉਹਨਾਂ ਦਾ ਕਹਿਣਾ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਬੜਾ ਵੱਡਾ ਸਾਨੂੰ ਇਹ ਤੋਹਫਾ ਦਿੱਤਾ ਗਿਆ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ। ਉਸ ਤੋਂ ਪਹਿਲਾਂ ਸਰਾਹ ਸੀ ਜਿਨ੍ਹਾਂ ਚੱਲਦੇ ਅਸੀਂ ਸਮਾਨ ਨਹੀਂ ਲੈ ਸਕਦੇ ਸੀ, ਪਰ ਹੁਣ ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜੀ GST ਘਟਾਈ ਗਈ, ਉਸ ਨਾਲ ਸਾਨੂੰ ਜਿਹੜੀ ਕਾਫੀ ਰਾਹਤ ਮਿਲੇਗੀ। ਕੈਮਰਾਮੈਨ ਵਿਸ਼ਾਲ ਦੇ ਨਾਲ ਲਲਿਤ ਸ਼ਰਮਾ ਰਿਪੋਰਟ, ETV Bharat.